ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਵੱਲੋਂ ਸ਼ੁਰੂ ਕੀਤੇ ਗਏ ਮਹਾਨ ਸਾਲਾਨਾ ਇਕੋਤਰੀ ਸਮਾਗਮ, ਜਿਸ ਨੂੰ ਅੱਗੇ ਤੋਰਦਿਆਂ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਸਦਕਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਾਲੇ ਮਹਾਨ ਸਾਲਾਨਾ ਇਕੋਤਰੀ ਸਮਾਗਮ ਧੰਨ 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 ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਹੈ, ਜਿਸ ਵਿੱਚ ਆਪ ਸਮੂਹ ਸੰਗਤਾਂ ਹਾਜ਼ਰੀ ਪਾ ਰਹੇ ਹੋ। ਆਪ ਜੀ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਸੀ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਪਰਮਾਤਮਾ ਗਲ ਲਾਉਂਦਾ ਹੈ। ਭਾਈ ਮਹਾ ਸਿੰਘ ਨੇ ਜਦੋਂ ਬੇਦਾਵਾ ਦਿੱਤਾ ਸੀ ਨਾ ਸ੍ਰੀ ਅਨੰਦਪੁਰ ਸਾਹਿਬ, ਜਦੋਂ ਮੁਕਤਸਰ ਸਾਹਿਬ ਦੀ ਜੰਗ ਹੋਈ, ਬਾਕੀ ਸਿੰਘ ਸ਼ਹੀਦ ਹੋ ਗਏ ਤੇ ਸਤਿਗੁਰਾਂ ਨੇ ਭਾਈ ਮਹਾ ਸਿੰਘ ਨੂੰ ਨਾ ਚੁੱਕ ਕੇ ਆਪਣੇ ਗੋਦੀ 'ਚ ਬਿਠਾ ਲਿਆ, ਸੀਸ ਰੱਖ ਲਿਆ ਤੇ ਉੱਪਰੋਂ ਸੀਸ ਨੂੰ ਸਾਫ਼ ਕਰਦੇ ਆ ਆਪਣੇ ਕਮਰ ਕਸੇ ਦੇ ਨਾਲ, ਤੇ ਸਤਿਗੁਰ ਕਹਿ ਰਹੇ ਆ, ਭਾਈ ਮਹਾ ਸਿੰਘ ਤੂੰ ਸਾਡਾ ਪਿਆਰਾ ਸਿੱਖ ਹੈ। ਸੱਚੇ ਪਾਤਸ਼ਾਹ ਭਾਈ ਮਹਾ ਸਿੰਘ ਕਹਿਣ ਲੱਗਾ, ਸੱਚੇ ਪਾਤਸ਼ਾਹ ਗੁਨਾਹ ਬੜਾ ਹੋ ਗਿਆ, ਪਤਾ ਹੀ ਨਹੀਂ ਸੀ ਵੀ ਬਖਸ਼ੇ ਜਾਵਾਂਗੇ ਕਿ ਨਾ, ਪਰ ਆਪ ਜੀ ਨੇ ਸਾਨੂੰ ਗਲ ਲਾ ਲਿਆ। ਸਤਿਗੁਰ ਸਾਨੂੰ ਗਲ ਲਾਉਣ ਨੂੰ ਹਮੇਸ਼ਾ ਤਿਆਰ ਹੈ, ਪਰ ਸਾਡੀ ਸ਼ਰਧਾ ਨਹੀਂ ਵੱਜਦੀ। ਸਾਡਾ ਕਿਤੇ ਪੂਰਨ ਭਰੋਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋ ਜੇ ਨਾ, ਕਿਸੇ ਪਾਸੇ ਭਟਕਣ ਦੀ ਲੋੜ ਨਹੀਂ, ਸਭ ਕੁਝ ਮਿਲ ਸਕਦਾ। ਅਸੀਂ ਸਤਿਗੁਰ ਦਾ ਦਰ ਤਾਂ ਛੱਡ ਬੈਠੇ ਹਾਂ, ਹੋਰ ਦਰ ਦਰ ਤੇ ਤੁਰੇ ਫਿਰਦੇ ਹਾਂ, ਮਿਲਣਾ ਕੱਖ ਨਹੀਂ। ਜੋ ਵੀ ਮਿਲਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚੋਂ ਹੀ ਮਿਲਣਾ। ਇਸ ਕਰਕੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਜਿਹੜੇ ਕਰਦੇ ਆ ਨਾ, ਸਤਿਗੁਰ ਦੀ ਬਾਣੀ ਪੜ੍ਹਦੇ ਆ, ਸਤਿਗੁਰ ਦੀ ਅਪਾਰ ਬਖਸ਼ਿਸ਼ ਹੋ ਜਾਂਦੀ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਇਤਿਹਾਸ ਨੇ ਜਿੱਥੇ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਗਲ ਲਾਇਆ। ਦੁਨੀਆ 'ਚ ਖੋਟਾ ਪੈਸਾ ਨਹੀਂ ਚੱਲਦਾ, ਸਤਿਗੁਰ ਦੇ ਦਰ ਤੇ ਖੋਟੇ ਵੀ ਆ ਜਾਣ ਉਹ ਵੀ ਖਰੇ ਹੋ ਜਾਂਦੇ ਆ। ਦੁਨੀਆ 'ਚ ਨਹੀਂ ਚੱਲਦਾ ਪਰ ਸਤਿਗੁਰ ਦੇ ਦਰ ਤੇ ਚੱਲਦੇ ਆ। ਇੱਥੇ ਤਾਂ ਵੇਸਵਾਵਾਂ ਬਖਸ਼ੀਆਂ ਗਈਆਂ, ਕੌਡੇ ਰਾਖਸ ਵਰਗੇ ਬਖਸ਼ੇ ਗਏ, ਅਸੀਂ ਵੀ ਬਖਸ਼ੇ ਜਾਵਾਂਗੇ। ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਸਾਡੇ ਪਾਸ।